ਲਓ ਜੀ, ਅੱਜ ਬੜੇ ਦਿਨਾਂ ਦੇ ਸਫ਼ਰ ਤੋਂ ਬਾਅਦ ਅੱਜ ਸਰੀਰ ਥਕਾਵਟ ਜੀ ਮੰਨ ਰਿਹਾ ਤੇ ਬੁਖਾਰ ਹੋਇਆ ਹੋਇਆ। 410 ਕਿਲੋਮੀਟਰ ਦਾ ਸਫ਼ਰ ਹੈ, 400 ਦਾ। ਚਲੋ ਦੇਖਦੇ ਹਾਂ, ਸਫ਼ਰ ਵੀ ਕੱਢਣਾ ਜ਼ਰੂਰੀ ਹੈ। ਬਣੇ ਰਹੋ ਚੈਨਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ThetravelinJATT channel ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ, ਸਾਧ ਸੰਗਤ ਦਾ ਸਵਾਗਤ ਕਰਦੇ ਹਾਂ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਜਹਾਜ਼ ਦੇ ਉੱਤੇ ਜਿਹੜੀ ਨਾਂਦੇੜ ਸਾਹਿਬ, ਹੈਦਰਾਬਾਦ, ਨਾਨਕ ਝੀਰਾ ਤੇ ਵੱਖ-ਵੱਖ ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ ਵਾਪਸੀ ਕਰ ਰਹੇ ਹਾਂ ਪੰਜਾਬ ਨੂੰ, ਅਤੇ ਵਾਪਸੀ ਦੇ ਵਿੱਚ ਵੀ ਆਪਾਂ ਇਤਿਹਾਸਿਕ ਗੁਰੂ ਘਰ ਆ ਜਿਹੜੇ ਉਹ ਦਿਖਾਉਂਦੇ ਜਾ ਰਹੇ ਹਾਂ ਸੰਗਤ ਨੂੰ। ਤੇ ਆਪਾਂ ਪਹੁੰਚੇ ਹਾਂ ਜੀ ਮਨਮਾੜ। ਤੇ ਜੇ ਮੈਂ ਗੱਲ ਕਰਾਂ ਇੱਥੋਂ ਬੰਬਈ ਹੈ ਜਿਹੜਾ ਲਗਭਗ 200 210 ਕਿਲੋਮੀਟਰ ਹੀ ਰਹਿ ਜਾਂਦਾ। ਇਹ ਜਗ੍ਹਾ ਦੇ ਉੱਤੇ ਗੁਰਦੁਆਰਾ ਸਥਿਤ ਹੈ, ਗੁਰਦੁਆਰਾ ਗੁਪਤਸਰ ਸਾਹਿਬ। ਤੁਹਾਨੂੰ ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਜਿਹੜਾ ਇੱਥੋਂ ਦਾ ਇਤਿਹਾਸ ਹੈ ਉਹ ਸਾਂਝਾ ਕਰਾਂਗੇ। ਪਹਿਲਾਂ ਦੀਆਂ ਸਾਰੀਆਂ ਵੀਡੀਓ ਜਿਹੜੀ ਯਾਤਰਾ ਦੀਆਂ ਚੈਨਲ ਦੇ ਉੱਤੇ ਪਈਆਂ, ਤੁਸੀਂ ThetravelinJATT channel ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਤਰਸਵੀਰ ਧਾਲੀਵਾਲ ਨਾਮ ਦੀਆਂ ਇੰਸਟਾ ਤੇ ਫੇਸਬੁੱਕ ਦੇ ਉੱਤੇ ਪੇਜ ਨੇ, ਤੁਸੀਂ ਉਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਸਪੋਰਟ ਕਰੋ, ਸ਼ੇਅਰ ਕਰੋ। ਆਓ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਤੇ ਉਸ ਤੋਂ ਬਾਅਦ ਤੁਹਾਨੂੰ ਇਤਿਹਾਸ ਦੇ ਬਾਰੇ ਚਾਨਣ ਪਾਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਅੱਜ ਦੀ ਆਪਣੀ ਯਾਤਰਾ ਹੋਊਗੀ ਟਰੈਵਲਿੰਗ, ਕਿੱਥੇ ਜਾ ਕੇ ਆਪਾਂ ਰੁਕਣਾ ਹੈ, ਦਸਮ ਪਾਤਸ਼ਾਹ ਦੀ ਮੌਜ ਹੈ ਤੇ ਕਿੱਥੇ ਆਪਾਂ ਪਹੁੰਚਣਾ ਹੈ, ਉਹ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ।
ਇਹ ਨੇ ਜੀ ਦਰਬਾਰ ਸਾਹਿਬ, ਗੁਰਦੁਆਰਾ ਗੁਪਤਸਰ ਸਾਹਿਬ ਮਨਮਾੜ। ਸਾਧ ਸੰਗਤ ਜੀ, ਤੁਸੀਂ ਹੁਣੇ ਦਰਸ਼ਨ ਕਰਿਆ ਦਰਬਾਰ ਸਾਹਿਬ ਗੁਰਦੁਆਰਾ ਮਨਮਾੜ ਗੁਪਤਸਰ ਸਾਹਿਬ। ਜੇ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ, ਬੜਾ ਰੌਚਕ ਇਤਿਹਾਸ ਹੈ ਇੱਥੋਂ ਦਾ ਦਸਮ ਪਾਤਸ਼ਾਹ ਦਾ। ਇੱਥੇ ਕਹਿੰਦੇ ਦੋ ਰਾਜੇ ਹੁੰਦੇ ਸੀਗੇ, ਰੁਸਤਮ ਰਾਓ ਤੇ ਬਾਲਾ ਰਾਓ। ਉਹ ਪੂਨੇ ਦੀ ਸਤਾਰਾ ਜੇਲ੍ਹ ਦੇ ਵਿੱਚ ਬੰਦ ਸੀਗੇ। ਇੱਥੋਂ ਦੱਸਿਆ ਆਪਾਂ ਨੂੰ ਸੇਵਕਾਂ ਨੇ ਕਿ ਉਹ ਰਾਜੇ ਸੀ ਜਿਹੜੇ ਉਹ ਮਾੜੀ ਬਿਰਤੀ ਵਾਲੇ ਸੀਗੇ, ਕੋਈ ਲੁੱਟਾਂ ਖੋਹਾਂ ਕਰਦੇ ਸੀ ਜਾਂ ਜੋ ਵੀ ਸੀ, ਤੇ ਦੂਜਿਆਂ ਨੇ ਰਾਜਿਆਂ ਨੇ ਜੰਗ ਕਰਕੇ ਉਹਨਾਂ ਨੂੰ ਜਿਉਂਦੇ ਕੈਦ ਕਰ ਲਿਆ ਸੀਗਾ ਤੇ ਉਹਨਾਂ ਨੂੰ ਪੂਨੇ ਦੀ ਸਤਾਰਾ ਜੇਲ੍ਹ ਦੇ ਵਿੱਚ, ਬਹੁਤ ਵੱਡੀ ਜੇਲ੍ਹ ਆ, ਉੱਥੇ ਭੇਜ ਦਿੱਤਾ। ਤੇ ਕਹਿੰਦੇ ਉੱਥੇ ਉਹਨਾਂ ਦਾ ਨਿਕਲਣ ਦਾ ਕੋਈ ਚਾਂਸ ਨਹੀਂ ਸੀਗਾ। ਤਾਂ ਉੱਥੇ ਇੱਕ ਪਹਿਰੇਦਾਰ ਹੁੰਦਾ ਸੀਗਾ ਜਿਹੜਾ ਕਿ ਗੁਰੂ ਦਾ ਸਿੱਖ ਸੀ ਅਤੇ ਉਹ ਦਸਮ ਪਾਤਸ਼ਾਹ ਦੀ ਭਗਤੀ ਦੇ ਵਿੱਚ ਲੀਨ ਰਹਿੰਦਾ ਸੀ, ਪਾਠ ਕਰਦਾ ਰਹਿੰਦਾ ਸੀ। ਕਹਿੰਦੇ ਉਹ ਰੁਸਤਮ ਰਾਓ ਤੇ ਬਾਲਾ ਰਾਓ ਉਸ ਕੋਲ ਆ ਕੇ ਬੈਠਣ ਲੱਗ ਗਏ।
ਅਤੇ ਉਸ ਸੇਵਕ ਨੇ, ਗੁਰੂ ਦੇ ਸਿੱਖ ਨੇ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਬੰਦੀ ਛੋੜ ਗੁਰੂ ਹਰਗੋਬਿੰਦ ਸਾਹਿਬ ਜੀ ਵਾਲੀ ਕਹਾਣੀ ਸੁਣਾਈ, ਉਹ ਗੱਲ ਦੱਸੀ ਤੇ ਉਹ ਹੈਰਾਨ, ਕਹਿੰਦੇ ਵੀ ਇਦਾਂ ਵੀ ਹੋ ਜਾਂਦਾ। ਤੇ ਉਹ ਗੁਰੂ ਦਾ ਸਿੱਖ ਕਹਿੰਦਾ, ਹਾਂ, ਤੁਸੀਂ ਮਹਾਰਾਜ ਨੂੰ ਦੀ ਭਗਤੀ ਦੇ ਵਿੱਚ ਲੀਨ ਹੋ ਕੇ ਦੇਖੋ, ਧਿਆ ਕੇ ਦੇਖੋ, ਪੋਸੀਬਲ ਹੈ। ਅਤੇ ਕਹਿੰਦੇ ਵੀ ਉਸ ਦਿਨ ਤੋਂ ਰੁਸਤਮ ਰਾਓ ਤੇ ਬਾਲਾ ਰਾਓ ਖਾਣਾ ਪੀਣਾ ਬਿਲਕੁਲ ਹੀ ਭੁੱਲ ਗਏ ਤੇ ਦਸਮ ਪਾਤਸ਼ਾਹ ਦੀ ਭਗਤੀ ਦੇ ਵਿੱਚ ਲੀਨ ਹੋ ਗਏ। ਇਸ ਵੇਲੇ ਤੱਕ ਦਸਮ ਪਾਤਸ਼ਾਹ ਜਿਹੜੇ ਸਰੀਰਕ ਤੌਰ ਦੇ ਉੱਤੇ ਇਸ ਫਾਨੀ ਸੰਸਾਰ ਤੋਂ ਚਲੇ ਗਏ ਸੀਗੇ। ਅਤੇ ਕਹਿੰਦੇ ਜਦੋਂ ਉਹ ਭਗਤੀ ਦੇ ਵਿੱਚ ਲੀਨ ਹੋ ਗਏ ਤਾਂ ਇੱਕ ਦਿਨ ਦਸਮ ਪਾਤਸ਼ਾਹ ਨੇ ਗੁਪਤ ਰੂਪ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ ਸਮੇਤ ਘੋੜਾ। ਜਦੋਂ ਦਰਸ਼ਨ ਦਿੱਤੇ ਤਾਂ ਉਹ ਨਿਹਾਲ ਹੋਏ, ਤਾਂ ਦਸਮ ਪਾਤਸ਼ਾਹ ਨੇ ਕਿਹਾ ਕਿ ਘੋੜੇ ਦੀਆਂ ਰਕਾਬਾਂ ਫੜ ਲਓ। ਰਕਾਬਾਂ ਤੁਸੀਂ ਸਮਝਦੇ ਹੋ ਜਿੱਥੇ ਪੈਰ ਰੱਖਿਆ ਜਾਂਦਾ। ਕਹਿੰਦੇ ਰੁਸਤਮ ਰਾਓ ਤੇ ਬਾਲਾ ਰਾਓ ਨੇ ਰਕਾਬਾਂ ਫੜੀਆਂ ਤਾਂ ਜਿਹੜਾ ਘੋੜਾ ਉੱਡਦਾ ਹੋਇਆ ਸਿੱਧਾ ਪੂਨੇ ਦੀ ਸਤਾਰਾ ਜੇਲ੍ਹ ਦੇ ਵਿੱਚੋਂ ਇਸ ਗੁਪਤਸਰ ਨਾਮ ਦੀ ਜਗ੍ਹਾ, ਜਿਹੜੀ ਮਨਮਾੜ ਜਗ੍ਹਾ ਜਿਹੜੀ ਇੱਥੇ ਗੁਪਤਸਰ ਗੁਰੂ ਘਰ ਹੈ, ਇੱਥੇ ਆ ਕੇ ਉਤਰਿਆ। ਇੱਥੇ ਜਿਸ ਦਰਖਤ ਦੇ ਥੱਲੇ ਉਤਰਿਆ ਉਹ ਵੀ ਤੁਹਾਨੂੰ ਦਰਖਤ ਦਿਖਾਵਾਂਗੇ। ਤੇ ਇਸ ਤਰ੍ਹਾਂ ਦਸਮ ਪਾਤਸ਼ਾਹ ਨੇ ਉਹਨਾਂ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਆਜ਼ਾਦ ਕਰਵਾ ਕੇ ਤੇ ਜਿਹੜਾ ਆਪਣੇ ਜਿਹੜੇ ਉਹਨਾਂ ਦੇ ਸੇਵਕ ਬਣੇ ਸੀਗੇ ਉਹਨਾਂ ਨੂੰ ਪਾਰ ਉਤਾਰਿਆ। ਤੇ ਤੁਹਾਨੂੰ ਉਸ ਦਰਖਤ ਦੇ ਵੀ ਦਰਸ਼ਨ ਕਰਾਉਨੇ ਆ। ਤੇ ਇੱਥੇ ਦੋ ਕੰਗਣ ਸੁਸ਼ੋਭਿਤ ਨੇ। ਜਦੋਂ ਦਸਮ ਪਾਤਸ਼ਾਹ ਉਹਨਾਂ ਨੂੰ ਇੱਥੇ ਲੈ ਕੇ ਆਏ ਸੀ, ਇੱਥੇ ਉਹਨਾਂ ਦੇ ਕੰਗਣ ਸੀ ਜਿਹੜੇ ਰਾਜਿਆਂ ਦੇ ਰਾਜੇ ਕੰਗਣ ਪਹਿਨਦੇ ਹੁੰਦੇ ਨਾ, ਉਹ ਖੂਹ ਦੇ ਵਿੱਚ ਸਟਾਤੇ ਸੀਗੇ। ਤੇ ਜਦੋਂ ਇੱਥੇ ਬਾਬਾ ਨਿਧਾਨ ਸਿੰਘ ਜੀ ਨੇ ਭਗਤੀ ਕਰੀ ਅਤੇ ਸੇਵਾ ਕਰਵਾਈ ਹੈ ਤਾਂ ਉਹ ਕੰਗਣ ਨੇ ਜਿਹੜੇ ਉੱਥੋਂ ਨਿਕਲੇ ਸੀਗੇ ਤੇ ਉਹ ਸਬੂਤ ਬਣ ਗਿਆ ਇਸ ਗੱਲ ਦਾ। ਅਤੇ ਆਓ ਤੁਹਾਨੂੰ ਹੁਣ ਉਸ ਦਰਖਤ ਦੇ ਅਤੇ ਉਹਨਾਂ ਕੰਗਣਾਂ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਪੇਜ ਨੂੰ ਤਰਸਵੀਰ ਧਾਲੀਵਾਲ ਨਾਮ ਦੀ ਆਈਡੀ ਹੈ ਫੇਸਬੁੱਕ ਇੰਸਟਾ ਤੇ ਉਹਨੂੰ। ਸਾਧ ਸੰਗਤ ਜੀ, ਇਹ ਉਹ ਪਿੱਪਲ ਦਾ ਦਰਖਤ ਹੈ ਜਿਹਦੇ ਥੱਲੇ ਦਸਮ ਪਾਤਸ਼ਾਹ ਨੇ ਰੁਸਤਮ ਰਾਓ ਤੇ ਬਾਲਾ ਰਾਓ ਨੂੰ ਲਿਆ ਕੇ ਉਤਾਰਿਆ ਸੀਗਾ। ਇਹ ਦਰਖਤ ਅੱਜ ਵੀ ਗੁਪਤਸਰ ਸਾਹਿਬ ਗੁਰੂ ਘਰ ਦੇ ਵਿੱਚ ਮਨਮਾੜ ਸ਼ਹਿਰ ਦੇ ਵਿੱਚ ਸੁਸ਼ੋਭਿਤ ਹੈ। ਇਹ ਨੇ ਉਹ ਦੋ ਕੰਗਣ ਜਿਹੜੇ ਰੁਸਤਮ ਰਾਓ ਤੇ ਬਾਲਾ ਰਾਓ ਨੇ ਪਹਿਨੇ ਹੋਏ ਸੀ, ਜਿਹੜੇ ਬਾਬਾ ਨਿਧਾਨ ਸਿੰਘ ਜੀ ਵੇਲੇ ਜਦੋਂ ਖੂਹ ਦੀ ਸਫਾਈ ਹੋਈ ਸੀਗੀ ਉੱਥੋਂ ਨਿਕਲੇ ਨੇ। ਤੇ ਆ ਨੀਚੇ ਜਿਹੜਾ ਤੁਸੀਂ ਕੜਾ ਦੇਖਦੇ ਹੋ, ਇਹ ਬਾਬਾ ਨਿਧਾਨ ਸਿੰਘ ਜੀ ਦਾ। ਮਨਮਾੜ ਦੇ ਵਿੱਚ ਮੌਜੂਦ ਗੁਰਦੁਆਰਾ ਗੁਪਤਸਰ ਸਾਹਿਬ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਉਹ ਸੁਸ਼ੋਭਿਤ ਨੇ।
ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੁਆਰਾ ਨਵੀਂ ਇਮਾਰਤ ਹੈ ਜਿਹੜੀ ਉਹ ਉਸਾਰੀ ਜਾਰੀ ਹੈ। ਤੇ ਤੁਸੀਂ ਦਰਸ਼ਨ ਕਰਿਆ ਜੀ ਗੁਰਦੁਆਰਾ ਗੁਪਤਸਰ ਸਾਹਿਬ ਮਨਮਾੜ। ਜਿੱਦਾਂ ਕਿ ਹੁਣ ਤੁਸੀਂ ਗੁਰਦੁਆਰਾ ਗੁਪਤਸਰ ਸਾਹਿਬ ਮਨਮਾੜ ਦੇ ਦਰਸ਼ਨ ਕਰਿਆ, ਮੇਰੇ ਪਿੱਛੇ ਤੁਸੀਂ ਇਮਾਰਤ ਦੇਖ ਸਕਦੇ ਹੋ, ਦਰਸ਼ਨ ਡਿਉਢੀ ਹੈ। ਤੇ ਪਿੱਛੇ ਆਪਣਾ ਜਹਾਜ਼ ਹੈ ਜਿਹੜਾ ਦਸਮ ਪਾਤਸ਼ਾਹ ਦੀ ਮੌਜ ਦੇ ਨਾਲ, ਕਿਰਪਾ ਦੇ ਨਾਲ ਤਿਆਰ ਖੜਾ ਹੈ ਉਡਾਰੀ ਭਰਨ ਦੇ ਲਈ। ਤੇ ਅੱਜ ਆਪਣੀ ਯਾਤਰਾ ਰਹੂਗੀ 410 ਕਿਲੋਮੀਟਰ ਦੇ ਕਰੀਬ ਉੱਜੈਨ ਤੱਕ। ਕੋਸ਼ਿਸ਼ ਰਹੂਗੀ ਉੱਥੇ ਪਹੁੰਚਣ ਦੀ। ਉੱਥੇ ਬਾਬੇ ਨਾਨਕ ਦਾ ਗੁਰੂ ਘਰ ਅਤੇ ਹੋਰ ਵੀ ਮਹਾਕਾਲ ਦਾ ਮੰਦਿਰ, ਹੋਰ ਵੀ ਸਥਾਨ ਜਿਹੜੇ ਦੇਖਣ ਯੋਗ ਨੇ, ਦਰਸ਼ਨ ਯੋਗ ਨੇ, ਤੇ ਕੋਸ਼ਿਸ਼ ਕਰਾਂਗੇ ਪਹੁੰਚਣ ਦੀ। ਬਾਕੀ ਦਸਮ ਪਾਤਸ਼ਾਹ ਦੀ ਮੌਜ ਹੈ, ਜਿੱਥੇ ਤੱਕ ਉਹਨੇ ਲੈ ਕੇ ਜਾਣਾ ਹੈ, ਜੋ ਉਹਨਾਂ ਦੀ ਵਿਧੀ ਹੈ। ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਨਮਾੜ ਤੋਂ ਲਗਭਗ 115-20 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਅੱਜ ਆਪਾਂ ਨਾ ਜਹਾਜ਼ ਦਾ ਪੋਲਿਊਸ਼ਨ ਅੰਡਰ ਕੰਟਰੋਲ ਦਾ ਸਰਟੀਫਿਕੇਟ ਕਰਾਉਣ ਦੇ ਲਈ ਰੁਕੇ ਆ। ਇੰਨੇ ਦਿਨਾਂ ਤੋਂ ਸੋਚੀ ਜਾਂਦੇ ਸੀ ਵੀ ਕਰਾ ਲਈਏ, ਕਰਾ ਲਈਏ, ਫਿਰ ਸੋਚਿਆ ਵੀ ਚਲੋ ਚੱਲਣ ਦੇ ਘਰਾਟ ਯਾਰ, ਦਸਮ ਪਾਤਸ਼ਾਹ ਨਾਲ ਹੈ। ਤੇ ਪਰ ਅੱਜ ਮਨ ਨੇ ਕਿਹਾ ਵੀ ਨਹੀਂ ਯਾਰ, ਕੀ 100 ਰੁਪਏ ਪਿੱਛੇ ਕਹਾਉਣਾ ਕਿਸੇ ਤੋਂ। ਤੇ ਅੱਜ ਆਪਾਂ ਇਹਦਾ ਸਰਟੀਫਿਕੇਟ ਕਰਵਾ ਰਹੇ ਹਾਂ। ਤੇ ਅੱਗੇ ਹੁਣ ਚਾਹ ਦੀ ਵੀ ਤੋੜ ਜਿਹੀ ਲੱਗ ਰਹੀ ਆ, ਤੇ ਚਾਹ ਵਗੈਰਾ ਪੀਂਦੇ ਆ। ਇੱਥੋਂ ਆਪਣਾ ਜਿਹੜਾ ਉੱਜੈਨ ਦਾ ਸਫ਼ਰ ਆ ਹਲੇ 290 ਕਿਲੋਮੀਟਰ ਦੇ ਤਕਰੀਬਨ ਪਿਆ। ਤੇ ਚੱਲਦੇ ਰਹਾਂਗੇ, ਤੁਹਾਨੂੰ ਨਾਲ ਨਾਲ ਸੜਕ ਦਾ ਵਿਊ ਦਿਖਾਵਾਂਗੇ, ਜਾਣਕਾਰੀ ਦਿੰਦੇ ਰਹਾਂਗੇ। ਤੇ ਚੈਨਲ ਨਾਲ ਬਣੇ ਰਹੋ, ਸਬਸਕ੍ਰਾਈਬ ਕਰੋ ਜਿਹੜੇ ਵੀ ਨਵੇਂ ਜੁੜੇ ਹੋ। ਧੰਨਵਾਦ ਜੀ।
ਉੱਥੋਂ ਆਪਾਂ ਤੁਰ ਪਏ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਚਾਹ ਪੀਵਾਂਗੇ ਅੱਗੇ। ਯਕੀਨ ਮੰਨਿਓ, ਉੱਥੋਂ ਮੈਂ ਕਰਦਾ ਕਰਦਾ 60 ਕਿਲੋਮੀਟਰ ਅੱਗੇ ਲੈ ਆਇਆ ਕਿ ਚਲੋ ਮਨਾ ਸਫ਼ਰ ਆਪਾਂ ਹੋਰ ਕੱਢਦੇ ਹਾਂ। ਤੇ ਇੱਥੇ ਮੈਨੂੰ ਲੰਘ ਹੋਰ ਵੀ ਅੱਗੇ ਜਾਂਦੇ, ਪਰ ਇੱਥੇ ਮੈਨੂੰ ਆਹ ਜਗ੍ਹਾ ਸੋਹਣੀ ਲੱਗੀ। ਇੱਥੇ ਸਾਰੇ ਆਲੇ ਦੁਆਲੇ ਪੂਰੀ ਹਰਿਆਲੀ ਹੈ, ਤੁਸੀਂ ਦੇਖ ਸਕਦੇ ਹੋ ਰੋਡ ਜਾਂਦਾ, ਤੇ ਬੜੀ ਸੋਹਣੀ ਜਗ੍ਹਾ ਲੱਗੀ। ਮੈਂ ਇੱਥੇ ਤਾਂ ਹੀ ਸੋਚਿਆ ਵੀ ਚਲੋ ਇੱਥੇ ਰੁਕ ਕੇ ਆਪਾਂ ਚਾਹ ਦਾ ਆਨੰਦ ਮਾਣਦੇ ਹਾਂ। ਹਾਲੇ ਆਪਾਂ ਨੂੰ ਉੱਜੈਨ ਹੈ ਜਿਹੜਾ ਉਹ ਪੂਰਾ 240 ਦੇ ਕਰੀਬ ਪਿਆ। ਤੇ ਇੱਥੇ ਚਲੋ ਆਪਾਂ ਹੁਣ ਚਾਹ ਦਾ ਆਨੰਦ ਮਾਣਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਅੱਗੇ ਚਾਲੇ ਪਾਉਂਦੇ ਹਾਂ। ਪਹਿਲੀਆਂ ਸਾਰੀਆਂ ਵੀਡੀਓ ਚੈਨਲ ਦੇ ਉੱਤੇ ਅਪਲੋਡ ਹੋਈਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਵੀਡੀਓ ਦੇ ਅੰਤ ਤੱਕ ਬਣੇ ਰਿਹਾ ਕਰੋ। ਇੱਕ ਇੱਥੇ ਮੈਂ ਹੋਰ ਚੀਜ਼ ਦੇਖੀ ਹੈ ਮੈਥੋਂ ਅੱਗੇ, ਇੱਥੇ ਨਾ ਟਾਟਾ ਸੂਮੋ ਗੱਡੀ ਆ ਪੁਲਿਸ ਕੋਲੇ, ਟ੍ਰੈਫਿਕ ਪੁਲਿਸ ਵਾਲੇ ਨੇ, ਲਗਭਗ ਪਿਛਲੇ 50 ਕਿਲੋਮੀਟਰ ਤੋਂ ਉਹ ਨਾਲ ਨਾਲ ਚੱਲ ਰਹੇ ਨੇ। ਉਹ ਕੀ ਕਰਦੇ ਨੇ, ਜਿਹੜੇ ਟਰੱਕ ਜਾ ਰਹੇ ਨੇ ਰੋਡ ਦੇ ਉੱਤੇ, ਉਹਨਾਂ ਦੇ ਮੇਰੇ ਖਿਆਲ ਕੋਈ ਮਸ਼ੀਨ ਤੋਂ ਨਾ ਨੰਬਰ ਪਲੇਟ ਸਕੈਨ ਮਾਰਦੇ ਨੇ, ਉਹਦੇ ਪਰਮਿਟ ਰਿਗਾਰਡਿੰਗ ਉਹਦਾ ਸਾਰਾ ਕੁਝ। ਉਹ ਤੁਰੇ ਜਾਂਦੇ ਦੀ ਚਲਾਨ ਕੱਟਦੇ ਨੇ ਮੈਨੂੰ ਲੱਗਦਾ ਆਨਲਾਈਨ। ਮੈਂ ਇਹ ਚੀਜ਼ ਮੈਂ ਬੜੀ ਕਮਾਲ ਮੰਨ ਗਿਆ ਦੇਖ ਕੇ। ਤੇ ਆ ਹੁਣ ਵੀ ਇੱਥੋਂ ਗੱਡੀ ਉਹ ਲੰਘੀ ਆ ਤੇ ਉਹ ਸਕੈਨ ਜਾ ਕਰਦੇ ਜਾਂਦੇ ਸੀਗੇ ਟਰੱਕ ਨੂੰ। ਮੈਨੂੰ ਆਪਦਾ ਡਰ ਮਾਰੀ ਜਾਵੇ, ਮੈਂ ਕਿਹਾ ਕਿਤੇ ਆਪਾਂ ਨਾ ਸਕੈਨ ਕਰ ਲੈਣ। ਪਰ ਫਿਰ ਇਹ ਤੇ ਜਿਹੜਾ ਆਪਾਂ ਝੰਡਾ ਲਾਇਆ ਹੋਇਆ ਮੋਟਰਸਾਈਕਲ ਤੇ, ਖੰਡੇ ਦਾ ਨਿਸ਼ਾਨ ਹੈ ਜਹਾਜ਼ ਤੇ, ਤੇ ਇਹਦੇ ਕਰਕੇ ਇੱਜ਼ਤ ਬਹੁਤ ਕਰਦੇ ਨੇ ਇਹ, ਛੇਤੀ ਛੇਤੀ ਟੋਕਦੇ ਨਹੀਂ ਹੈ। ਤੇ ਚਲੋ ਹੁਣ ਆਪਾਂ ਚਾਹ ਦਾ ਆਨੰਦ ਮਾਣਦੇ ਹਾਂ। ਤੇ ਹਲੇ ਥੋੜ੍ਹੀ ਦੂਰ ਹੀ ਆਏ ਸੀਗੇ, ਆ ਤਿੰਨ ਟਰੱਕ ਜੇ ਮਿਲ ਗਏ ਮੈਨੂੰ, ਦੋ ਤਾਂ ਆਹ ਖੜ੍ਹੇ ਨੇ ਤੇ ਇੱਕ ਆ ਮੇਰੇ ਪਿੱਛੇ ਹੈ। ਤੇ ਜੇ ਮੈਂ ਇਹਨਾਂ ਦੇ ਉੱਤੇ ਲੱਦੇ ਹੋਏ ਜੁਗਾੜ ਦੀ ਗੱਲ ਕਰਾਂ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਨਾ ਇੰਦੌਰ ਕੋਲੇ ਪੌਣ ਚੱਕੀਆਂ ਦਿਖਾਈਆਂ ਸੀਗੀਆਂ। ਇਹ ਉਹਨਾਂ ਪੌਣ ਚੱਕੀਆਂ ਦੇ ਉਹ ਕਹਿ ਸਕਦੇ ਆ ਪੱਖੇ ਨੇ ਤਿੰਨ। ਤੇ ਤੁਸੀਂ ਇਹਨਾਂ ਦੀ ਲੰਬਾਈ ਦੇਖੋ, ਜੇ ਮੈਂ ਐਸਟੀਮੇਟ ਦੀ ਗੱਲ ਕਰਾਂ ਤਾਂ ਇਹ ਘੱਟੋ ਘੱਟ ਘੱਟੋ ਘੱਟ 300 ਫੁੱਟ ਤੋਂ ਵੱਧ ਦੀਆਂ ਨੇ। ਤੇ ਇੱਕ ਟਰਾਲੇ ਉੱਤੇ ਇਹ ਇੱਕ ਹੀ ਪੂਰੀ ਆ ਨਹੀਂ ਰਹੀ। ਆਹ ਟਰਾਲਾ ਦੇਖੋ ਤੇ ਉਹਦੇ ਪਿੱਛੇ ਵੀ ਇਹਦੀ ਲੰਬਾਈ ਕਿੱਥੇ ਤੱਕ ਜਾਂਦੀ ਹੈ।
ਤੇ ਆ ਵੀਰਾਂ ਨੇ ਦੱਸਿਆ, ਕਹਿੰਦੇ ਅਸੀਂ ਗੁਜਰਾਤ ਸਾਈਡ ਜਾਣਾ, ਵੀ ਹਲੇ ਤਾਂ ਸਾਨੂੰ ਘੱਟੋ ਘੱਟ 10-15 ਦਿਨ ਹੋਰ ਲੱਗਣਗੇ ਤੇ ਸਾਨੂੰ ਦਿਨ 'ਚ ਚੱਲਣ ਦੀ ਜਿਹੜੀ ਅਲਾਉਐਂਸ ਨਹੀਂ ਹੈਗੀ, ਅਸੀਂ ਸਿਰਫ ਰਾਤ ਨੂੰ ਚੱਲਦੇ ਹਾਂ। ਤੇ ਇਹ ਨੇ ਜੀ ਉਹ ਪੌਣ ਚੱਕੀਆਂ ਦੇ ਪੱਖੇ ਜਿਹੜੇ ਤੁਹਾਨੂੰ ਆਪਾਂ ਦਿਖਾਏ ਸੀਗੇ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਉਹ ਕਿੱਥੇ ਤੱਕ ਪਿਆ ਇਹ ਸਿਸਟਮ। ਤੇ ਇਧਰੋਂ ਤੁਸੀਂ ਆਹ ਦੇਖ ਸਕਦੇ ਹੋ, ਤੇ ਐਡਾ ਐਡਾ ਜੁਗਾੜ ਹੈ ਦੇਖੋ, ਤਕੜੇ ਤਕੜੇ ਕੰਟਰੈਕਟਰਾਂ ਨੂੰ ਦਿੱਤਾ ਜਾਂਦਾ ਹੈ ਇਹਨੂੰ ਸ਼ਿਫਟਿੰਗ ਦੇ ਲਈ, ਇਹਦੀ ਟਰਾਂਸਪੋਰਟੇਸ਼ਨ ਦੇ ਲਈ। ਤੇ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ ਤੇ ਸਾਂਝਾ ਜ਼ਰੂਰ ਕਰਿਓ ਜੀ, ਮਿਹਰਬਾਨੀ।
ਆਪਾਂ ਹੁਣ ਕਾਫੀ ਬ੍ਰੇਕ ਦੇ ਲਈ ਰੁਕੇ ਹਾਂ, ਸਰੀਰ ਥਕਾਵਟ ਮੰਨ ਰਿਹਾ ਹੈ, ਬੁਖਾਰ ਹੋਇਆ ਹੋਇਆ। ਇੱਥੋਂ ਹਲੇ ਆਪਣੀ ਮੰਜ਼ਿਲ ਹੈ ਜਿਹੜੀ ਉਹ ਲਗਭਗ 140 ਕਿਲੋਮੀਟਰ ਦੇ ਕਰੀਬ ਹੈ ਤੇ ਕੋਸ਼ਿਸ਼ ਕਰਦੇ ਹਾਂ ਉੱਥੇ ਜਾ ਕੇ ਰੈਸਟ ਕਰਾਂਗੇ, ਕੋਈ ਮੈਡੀਸਨ ਵਗੈਰਾ ਦੇਖਾਂਗੇ। ਤੇ ਬਣੇ ਰਹੋ ਚੈਨਲ ਦੇ ਨਾਲ। ਯਾਤਰਾ ਕਿਵੇਂ ਲੱਗੀ, ਕੋਈ ਸੁਝਾਅ, ਕੋਈ ਗੱਲ ਕੋਈ ਪੇਸ਼ ਕਰਨੀ ਹੋਵੇ ਤਾਂ ਮੋਸਟ welcome ਹੈ ਤੁਹਾਡਾ। ਬਣੇ ਰਹੋ ਜੀ। ਆਪਾਂ ਪਹੁੰਚੇ ਹਾਂ ਮੱਧ ਪ੍ਰਦੇਸ਼ ਦੇ ਸਭ ਤੋਂ ਵੱਡੇ ਅਤੇ ਸਾਫ਼ ਸੁਥਰੇ ਸ਼ਹਿਰ ਇੰਦੌਰ ਵਿਖੇ। ਪੈਟਰੋਲ ਪੰਪ ਤੋਂ ਤੇਲ ਪਵਾਇਆ ਹੈ ਤੇ ਆਹ ਛੋਟਾ ਭਰਾ ਮਿਲਿਆ, ਇਹਦਾ ਨਾਮ ਹੈ ਰੋਹਿਤ। ਇਹ ਕਹਿੰਦਾ, ਬਾਈ ਬਣ ਕੇ ਮੈਨੂੰ ਬਲੌਗ ਦੇ ਵਿੱਚ ਲਓ। ਰੋਹਿਤ, ਸਤਿ ਸ੍ਰੀ ਅਕਾਲ ਜੀ। रोहित, क्या बोलना चाहोगे पंजाब को?
भैया को सपोर्ट करो और भैया को बस आगे बढ़ाओ।
ਧੰਨਵਾਦ ਜੀ।
सब्सक्राइब करो, लाइक करो भैया को दिल से।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਆਪਾਂ ਉੱਜੈਨ ਸ਼ਹਿਰ ਦੇ ਵਿੱਚ ਪਹੁੰਚੇ ਆ ਤੇ ਮੇਰੇ ਨਾਲ ਇੱਕ ਖਾਸ ਸ਼ਖਸ ਨੇ, ਇਹਨਾਂ ਦਾ ਨਾਮ ਹੈ ਸ਼ਬਨਮ ਜੋਹਰ। ਮੈਡਮ, ਪੰਜਾਬ ਵੱਲੋਂ ਸਤਿ ਸ੍ਰੀ ਅਕਾਲ ਜੀ ਤੁਹਾਨੂੰ। ਫਸਟ ਆਫ ਆਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਮੈਡਮ ਨੂੰ, ਇਹ ਜਾਂਦੇ ਸੀਗੇ, ਮੈਂ ਪਹਿਲਾਂ ਤਾਂ ਰੋਕਿਆ, ਇਹ ਰੁਕ ਗਏ ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਜਿਹੜਾ ਇੱਥੇ ਮੇਨ ਗੁਰਦੁਆਰਾ ਸਾਹਿਬ ਹੈ ਉਹਦਾ ਨਾਮ ਕੀ ਹੈ, ਤੇ ਇਹਨਾਂ ਨੇ ਆਪਣੇ ਕਿਸੇ ਨੋਨ ਪੰਜਾਬੀ ਬੰਦੇ ਨੂੰ ਫੋਨ ਲਾਇਆ ਤੇ ਉਹਨਾਂ ਨਾਲ ਗੱਲ ਕਰਾਈ। ਤੇ ਮੈਂ ਫਿਰ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ ਤੁਹਾਡਾ thank you so ਮੱਚ ਕਿ ਅੱਜ ਕੱਲ੍ਹ ਖਾਸ ਕਰਕੇ ਲੇਡੀਜ਼ ਬਹੁਤ ਘੱਟ ਗੱਲ ਕਰਦੀਆਂ ਨੇ ਮਦਦ ਲਈ। ਇਹ ਕਹਿੰਦੇ ਨਹੀਂ, ਐਦਾਂ ਦੀ ਗੱਲ ਵੀ ਪੰਜਾਬੀ ਬਹੁਤ ਜ਼ਿਆਦਾ ਮਦਦ ਕਰਦੇ ਨੇ, ਮੈਂ ਤੁਹਾਨੂੰ ਇੱਕ ਪੰਜਾਬੀ ਹੋਣ ਦੇ ਨਾਤੇ ਤੁਹਾਡੀ ਮਦਦ ਕੀਤੀ ਹੈ ਕਿ you are ਆ ਪੰਜਾਬੀ, ਕਿਉਂਕਿ ਪੰਜਾਬੀ ਕਦੇ ਕਿਸੇ ਨੂੰ ਮਨਾ ਨਹੀਂ ਕਰਦੇ। ਤੇ ਮੈਡਮ ਤੁਹਾਡਾ ਬਹੁਤ ਬਹੁਤ thank you ਜੀ, thank you so much ਜੀ।
Ji, Singh is king. Singh लोग हमेशा हर जगह लंगर चलाते हैं, मुफ्त सेवाएं देते हैं, निस्वार्थ सेवा देते हैं।
Thank you ma'am,
आज अगर इनको मदद की ज़रूरत है तो हम नहीं करेंगे तो कौन करेगा?
thank you so much ma'am, so nice of you.
धन्यवाद जी।
ਹਾਂਜੀ, after cutting the route of 410 kilometre we are ਪਹੁੰਚਿੰਗ ਉੱਜੈਨ ਸ਼ਹਿਰ। ਮਹਾਕਾਲ ਦੀ ਪ੍ਰਸਿੱਧ ਨਗਰੀ, ਮਹਾਕਾਲ ਦੇ ਨਾਮ ਨਾਲ ਜਾਣਿਆ ਜਾਂਦਾ ਸ਼ਹਿਰ ਉੱਜੈਨ। ਮੇਰੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਬਾਰੇ, ਇੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਤਰਫ ਇਹ ਘਾਟ ਬਣੇ ਹੋਏ ਨੇ ਜਿੱਥੇ ਇਸ ਟਾਈਮ ਪੂਜਾ ਜਿਹੜੀ ਉਹ ਕੀਤੀ ਜਾ ਰਹੀ ਹੈ। Can walk in English? Yes, I can. But ਆ ਜਿਹੜਾ ਤੁਹਾਡੇ ਨਾਲ ਇੱਕ ਇਹ ਚੁਟਕਲਾ ਜਿਹਾ ਕਰਿਆ, ਇੱਕ ਚਹੇੜ ਜਿਹੀ ਕਰੀ ਹੈ, ਇਹ ਤੁਹਾਡਾ ਜੀ ਲਵਾਉਣ ਦੇ ਲਈ ਕਰੀ ਹੈ। ਤੇ ਦੱਸਿਓ ਕਿੱਦਾਂ ਦਾ ਤੁਹਾਨੂੰ ਯਾਤਰਾ ਦਾ ਲੱਗਿਆ ਅੱਜ ਦਾ ਮਾਹੌਲ, ਤੇ ਕਿੱਦਾਂ ਦਾ ਤੁਹਾਨੂੰ ਜਿਹੜਾ ਵਰਡਿੰਗਸ ਲੱਗੀਆਂ। ਕੋਈ ਗਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਆ ਜੀ। ਬਣੇ ਰਹੋ ThetravelinJATT channel ਦੇ ਨਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।